ਨਮਸਕਾਰ ਅੱਜ ਗੁੱਥ ਵਾਲੀ ਜਿਹੜੀ ਗੱਲ ਹੈ ਸਭ ਤੋਂ ਵੱਡੀ ਅੰਮ੍ਰਿਤੀ ਹੈ ਜਿਹੜੀ ਬਿਜਲੀ ਬੋਰਡ ਦੀ 2:23 ਮਿੰਟ ਤੇ ਦੁਕਾਨਦਾਰ ਨੇ ਹੰਮੇ ਚ ਕਰੰਟ ਆਣ ਕਰਨ ਕੰਪਲੇਂਟ ਕਰੀ ਜਿਹੜਾ ਸਾਡੇ ਕੋਲ ਰਕਾਣ ਵੀ ਅੱਥੇ ਕੋਈ ਜਿੱਦਾ ਹਾਦਸਾ ਬਸੇ ਸਰਦਾ ਜਲਦੀ ਬਿਜਲੀ ਬੋਰਡ ਵਾਲੇ ਤੇ ਜੇ ਅੱਥੇ ਜਿੱਦਾ ਕਰੰਟ ਦਾ ਮੰਤੂ ਆਉਂਦਾ ਹੈ ਤੇ 5 ਘੰਟੇ ਬਾਅਦ ਗਊ ਦੀ ਕਰੰਟ ਨਾਲ ਨੋਟ ਹੋ ਜਾਂਦੀ ਹੈ ਉਸ ਤੋਂ ਬਾਅਦ ਵੀ ਫਿਰ ਦੁਬਾਰਾ ਫੋਨ ਮਾਰਿਆ ਜਾਂਦਾ ਬਿਜਲੀ ਬੋਰਡ ਦੇ ਦਫਤਰ ਕੰਪਲੇਂਟ ਕਰ ਜਾਂਦੀ ਹੈ ਵੀ ਜੀ ਬਿਜਲੀ ਦੱਤ ਹੋ ਗਈ। ਤੁਰੰਤ ਬਿਜਲੀ ਵਾਲੇ ਭੇਜੋ ਤੋਂ ਵੱਡਾ ਹਾਸਾ ਹੋ ਸਕਦਾ। ਉਸ ਦੇ ਬਾਵਜੂਦ ਹੁਣ ਤੁਸੀਂ ਦੇਖ ਰਹੇ ਹੋ 5 ਵਜੇ ਦੇ ਕਰੀਬ ਬਿਜਲੀ ਵਾਲੇ 5-7 ਬੰਦੇ ਆ ਗਏ। ਤੇ ਆ ਕੇ ਲਿਪਾ ਪੋਤੀ ਜਿਹੜੇ ਕਰਦੀਆਂ। ਮੈਂ ਐਸਐਸਓ ਸਾਹਿਬ ਨੂੰ ਆਪਣੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਵੀ ਤੁਰੰਤ ਐਕਸ਼ਨ ਦੇ ਖਿਲਾਫ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ। ਪਰ ਚਾਦਰਦ ਪੀਤਾ ਜਾਵੇ। ਮਜਬੂਰਨ ਸਾਨੂੰ ਗਊ ਮਾਲਾਂ ਨੂੰ ਲੈ ਕੇ ਸੜਕ ਤੇ ਬੈਠ ਕੇ ਤਰਨਾ ਪ੍ਰਦਰਸ਼ਨ ਕਰਨਾ ਪਏਗਾ ਇਹ ਜਿਹੜੀ ਸ਼ਹਿਰ ਦੇ ਅੰਦਰ ਲਗਾਤਾਰ ਗਊਆਂ ਦੀ ਮੌਤ ਹੋ ਰਹੀ ਹੈ ਕਿਸੇ ਬਹੁਤ ਵੱਡੇ ਹਾਦਸੇ ਨੂੰ ਬੁਲਾਵਾ ਕਿਸੇ ਦਾ ਬੱਚਾ ਮਰ ਸਕਦਾ ਕਿਸੇ ਦਾ ਬਜ਼ੁਰਗ ਮਰ ਸਕਦਾ ਕਿਸੇ ਦਾ ਘਰ ਦਾ ਬੰਦਾ ਮਰ ਸਕਦਾ ਬਹੁਤ ਵੱਡਾ ਹਾਦਸਾ ਹੋ ਸਕਦਾ ਫੇਰ ਹੀ ਕੋਈ ਧਿਆਨ ਦੇਵੇਗਾ ਮੈਂ ਰਾਜਪੁਰਾ ਦੇ ਜਿਹੜੇ ਮੇਦੁਰਾ ਕਾਹ ਰੂਲਿੰਗ ਪਾਰਟੀ ਦੇ ਹੋਣ ਚਾਹੇ ਉਹ ਆਪੋਜੀਸ਼ਨ ਦੇ ਹੋਣ ਕਿਸੇ ਨੇ ਵੀ ਗਊ ਮਾਂ ਦਾ ਬਾਰੇ ਕੋਈ ਅਰਵਾਜ਼ ਨਹੀਂ ਚੱਕੀ ਕਿਸੇ ਨੇ ਮੰਗਣਾ ਨਹੀਂ ਕਰੀ ਕਿਸੇ ਨੇ ਮੰਗ ਨਹੀਂ ਕਰੀ ਜਦੋਂ ਕੋਈ ਸ਼ਹਿਰ ਚ ਕੋਈ ਬੱਚਾ ਮਰ ਗਿਆ ਕੋਈ ਬੰਦਾ ਮਰ ਗਿਆ ਫਿਰ ਤੁਸੀਂ ਰਾਜਨੀਤੀ ਕਰਨ ਆਉਂਗੇ ਨਕਸ਼ੇ ਦੇ ਉੱਪਰ ਰਾਜਨੀਤੀ ਕਰੋਗੇ ਗਊ ਮਾਂ ਦਾ ਕੋਈ ਕੀਮਤ ਨਹੀਂ ਹੈ ਗਊਆਂ ਦੀ ਮੌਤ ਹੋਈ ਹੈ ਤਾਂ ਮੈਂ بار بار ਇਹ ਗੰਟੀ ਕਰਦਾ ਨਾ ਕਿ بجلی ਕੋਡ ਦੇ ਖਲਾਫ ਕੋਈ ਉਸੇ ਕੰਪਲੀਟ ਹੁੰਦੀਆਂ ਉਦੋਂ ਫਿਰ ਆਪ ਸਖਤ ਕਾਰਵਾਈ ਤੇ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਅਜਿਹਾ ਹਸਰ ਮਾਣ ਨਾ ਹੋਵੇ। ਹਾਂਜੀ ਪ੍ਰਧਾਨ ਜੀ ਆ ਜਿਹੜੀ ਉਹਰੇ ਗਊਂ ਦੇ ਕੀ ਕਰ ਦੇਖੋ ਜੀ ਕਰਿਆਨੇ ਦੀ ਦੁਕਾਨ ਹੈ ਰਾਜਕੁਮਾਰ ਦੀ ਜੋ ਮੇਰਾ ਅਜੀਜ਼ਾ ਮੇਰਾ ਆਫਿਸ ਵੀ ਬਿਲਕੁਲ ਸਾਹਮਣੇ ਹੀ ਨਾਲੇ ਅੱਧਾ ਘੰਟਾ ਪਹਿਲਾਂ ਇਹਨੂੰ ਪਤਾ ਲੱਗਿਆ ਸੀਗਾ ਵੀ ਇਹ ਖੰਭੇ ਦੇ ਵਿੱਚ ਕਰੰਟ ਆਇਆ ਹੋਇਆ ਜੋ ਨੈਤਿਕਤਾ ਦੇ ਆਧਾਰ ਤੇ ਇਹਨੂੰ ਚਾਹੀਦਾ ਸੀਗਾ ਬੋਰਡ ਨੂੰ ਇਹਨੇ ਗਾਹ ਕੀਤਾ। 19 12 ਦੇ ਕਾਲ ਕੀਤੀ ਹੈ ਉਹ ਤੋਂ ਬਾਅਦ ਜਦ ਮੈਂ ਬਾਹਰ ਨਿਕਲੇ ਆਫਿਸ ਚੋਂ ਤਾਂ ਇਹ ਜਿਹੜਾ ਗਊਤਨ ਸੀ ਇਹਦਾ ਪੈਰ ਕਿਤੇ ਨਾਲ ਲੱਗਿਆ ਇਹ गिर ਗਿਆ ਇੱਕਦਮ ਮੈਨੂੰ ਜਜਮੈਂਟ ਹੋਇਆ ਮੈਂ ਕਿ ਕਿਤੇ ਲੋਹੇ ਦੇ ਖੰਭੇ ਕਰਕੇ கரਂਟ ਨਾ ਹੋ ਵੀ ਇਸ ਮੁੰਡੇ ਦੀ ਦੁਕਾਨ ਤੇ ਰਾਜਕਵਰ ਜਿਹੜਾ ਕਰੰਟੇ ਦਾ ਕੰਮ ਹੈ ਇਹਦੇ ਕੋਲ ਮੈਂ ਆਇਆ ਇਹਨੂੰ ਮੈਂ ਕਹਿ ਵੀ கரੰਟ ਤਾਂ ਨਹੀਂ ਸੀ ਇੱਥੇ ਕਿਤੇ ਆ ਰਿਹਾ ਕਿਤੇ ਵੀ ਆ ਰਿਹਾ ਮੈਂ ਕੰਪਲੀਟ ਕਰੀ ਮੈਂ ਕਿ ਯਾਰ ਇੱਥੇ ਆ ਗੁੱਕਾ ਨਾਲ ਲੱਗ ਗਿਆ ਇਹ ਜਿਹੜਾ ਗਊਤਾਨਾ ਵੀ ਤੁਸੀਂ ਕੋਈ ਡੜੇ ਮੁੰਡੇ ਲੈ ਕੇ ਦਿਓ ਮੈਨੂੰ ਬਾਸ ਵਗੈਰਾ ਮੈਂ ਇਹਨੂੰ ਸੈੱਟ ਕਰੀ ਚੁੱਕੀ ਐ ਛੋਟੀ ਇਹਨੇ ਸੋਟੀ ਲਿਆ ਕੇ ਦਿੱਤੀ ਆ ਸੀ ਬੜਾ ਯਤਨ ਕੀਤਾ ਉਹਦੇ ਪੈਰ ਵੀ ਸੈੱਟ ਕੀਤੇ ਕੋਲੋਂ ਮੂੰਹ ਵੀ ਸੈੱਟ ਕੀਤਾ ਪਾ ਤੇ ਇਹਦਾ ਜਿਆਦਾ ਭਾਰੀ ਭਾਰ ਹੋਣ ਕਰਕੇ ਇਹਨੂੰ ਅਸੀਂ ਨਹੀਂ ਉਹ ਕਰ ਸਕੇ ਸਿਰ ਤੇ ਸਾਡੇ ਜਿ ਜਿੰਨਾ ਜੋਰ ਸੀ ਅਸੀਂ ਲਾਇਆ ਤੁਮ ਉਦੋਂ ਤੱਕ ਮਤਲਬ ਮੌਤ ਹੋ ਚੁੱਕੀ ਸੀਗੀ ਉਦੋਂ ਤੱਕ ਇਹ ਤੜਫ ਵੀ ਰਿਹਾ ਸੀ ਮੈਨੂੰ ਫਿਰ ਕਿਹਾ ਮੈਂ ਕਿਹਾ ਦੁਬਾਰਾ ਇੱਕ ਵਾਰ ਕਾਲ ਕਰਕੇ ਮੇਰੀ ਗੱਲ ਕਰਾ ਫਿਰ ਮੈਡਮ ਨਾਲ ਜਿਹੜੀ ਆਨਲਾਈਨ ਹੁੰਦੀ ਹੈ ਉਹਦੇ ਨਾਲ ਮੈਂ ਵੀ ਇਹ ਗੱਲ ਕੀਤੀ ਮੈਡਮ ਨਾਲ ਮੈਂ ਮੈਡਮ ਨੂੰ ਕਿਹਾ ਮੈਂ ਕਿਹਾ ਮੈਡਮ ਇਤੇ ਜੀ ਦੇਖੋ ਇਹਨੇ ਕੰਪਲੇਨਟ ਕੀਤੀ ਉਹਦਾ ਘੰਟਾ ਹੋ ਗਿਆ ਗੋਕੇ ਦੀ ਮੌਤ ਹੋ ਚੁੱਕੀ ਹੈ ਗਊ ਤਾਂ ਜਿਹੜਾ ਸਾਡਾ ਮਰ ਗਿਆ ਹਤੇ ਤੇ ਮੈਂ ਕਿਹਾ ਤੇ ਕੋਈ ਬੱਚਾ ਆ ਕੇ ਹੱਥ ਲਾ ਲਾਂਦਾ ਕਿਉਂਕਿ ਅਕਸਰ ਬਾਈ ਜੀ ਕਰਿਆਨੀ ਦੁਕਾਨ ਹੋਣ ਕਰਕੇ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਨੇ ਔਰ ਖੰਭੇ ਨੂੰ ਟੱਚ ਵੀ ਕਰੇ ਕਰਕੇ ਜਾਂਦੇ ਨੇ ਮੈਂ ਦੇਖਦਾ ਕੋਈ ਸਾਹਮਣੇ ਆਫਿਸ ਕਰਕੇ ਪਤਾ ਆਏਗਾ ਤੇ ਇਹ ਜੋ ਹੋਇਆ ਬਹੁਤ ਮਾੜਾ ਹੋਇਆ ਅਸੀਂ ਬੇਨਤੀ ਕਰਾਂਗੇ ਬਿਜਲੀ ਬੋਰਡ ਨੂੰ ਪ੍ਰਸ਼ਾਸਨ ਨੂੰ ਵੱਡੇ ਅਧਿਕਾਰੀਆਂ ਨੂੰ ਕਿ ਜਿੱਥੇ ਕਿਤੇ ਬਰਸਾਤ ਦਾ ਮੌਸਮ ਹੁੰਦਾ ਕੋਈ ਵੀ ਕੰਪਲੇਂਟ ਕਰਦਾ ਵੀ ਇੱਥੇ ਕਰੰਟਾ ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਆਪਣਾ ਕਰਤੱਵ ਸਮਝਦੇ ਹੋਏ ਉਹਨੂੰ ਜਿਹੜਾ ਉੱਥੋਂ ਕਰੰਟ ਨੂੰ ਸੈੱਟ ਕੀਤਾ ਜਾਵੇ ਸੋ ਜਿਹੜੀ ਅੱਗੇ ਤੋਂ ਕੋਈ ਐਸੀ ਦੁਰਘਟਨਾ ਨਾ ਹੋਵੇ ਦੇਖੋ ਅੱਜ ਤਾਂ ਇਹ ਗਉ ਤਾਂ ਨਾ ਇਹਦੇ ਕਰਕੇ ਅਸੀਂ ਰੌਲਾ ਪਾ ਸਕਦੇ ਹਾਂ ਕਹਿ ਸਕਦੇ ਹਾਂ ਕੱਲ ਨੂੰ ਇਨਸਾਨ ਦਾ ਬੱਚਾ ਇਨਸਾਨ ਖੁਦੇ ਦੇ ਨਾਲ ਚਿਪਕ ਗਿਆ ਤਾਂ ਬਹੁਤ ਵੱਡੀਆਂ ਜਿਹੀਆਂ ਟਰੈਜਡੀਆਂ ਹੋਣਗੀਆਂ ਸੋ ਪਲੀਜ਼ ਮੇਰੀ ਰਿਕਵੈਸਟ ਹੈ ਤੁਹਾਡੀ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਔਰ ਤੁਹਾਡਾ ਵੀ ਧੰਨਵਾਦ ਮੈਂ ਕਰਦਾ ਔਰ ਬਿਜਲੀ ਬੋਰਡ ਨੂੰ ਜਾ ਡੇਣਾ ਚਾਹੀਦਾ ਥੋੜਾ ਜਿਹਾ ਅਫਸਰਾਂ ਜਾਣਕਾਰੀ ਦਿਓ ਜੀ ਗੌਰੀ ਜਥਾ ਮਾਤਾ ਜਥਾ ਹੇ ਮੇਰੇ ਕੋਲ ਜੀ ਇੱਕ ਬੱਚਾ ਆਇਆ ਸੀਗਾ ਚਿਪਸ ਲੈਂਡ ਮੈਂ ਰੈਕ ਨੂੰ ਖੋਲਣ ਲੱਗਿਆ ਮੈਨੂੰ ਝਟਕਾ ਲੱਗਿਆ ਪੂਰਾ ਉਹ ਇੱਕ ਖੰਬੇ ਤੇ ਥਰੂ ਖੰਬੇ ਥਰੂ ਨਾਲ ਸ਼ੈਡ ਦੇ ਕਰੰਟ ਆਇਆ ਸ਼ੈਡ ਦੇ ਥਰੂ ਉੱਤੇ ਦੁਕਾਨੇ ਪੂਰੀ ਪੂਰੀ ਕਰੰਟ ਆ ਗਿਆ ਅੱਛਾ ਤੇ ਜਿਸ ਕਰਕੇ ਮੈਂ ਤੁਰੰਤ ਨਾਲ ਲੱਗਦਾ ਨਾ ਮੈਂ 1912 ਤੇ ਕਾਲ ਕਰੀ ਹੈ 1912 ਤੇ ਕਾਲ ਕਰਕੇ ਮੈਂ ਉਹਨਾਂ ਨੂੰ ਕਹਾਂ ਮੈਂ ਮੈਮ ਇਹ ਨਾ ਹਾਦਸਾ ਹੋ ਸਕਦਾ ਐਸੇ ਨਾ ਕਰੰਟ ਆਇਆ ਹੋਇਆ ਐਸੇ ਖੰਬੇ ਦੇ ਅੰਦਰ ਪਲੀਜ਼ ਆਪ ਕੁਝ ਕਰੋ उसके आधे घंटे के बाद ही गाय के साथ यह हादसा हो गया फिर हमने तुरंत फोन किया उसको हमारे पास रिकॉर्डिंग भी है सब कुछ है तो अभी तक कोई नहीं आया तीन घंटे ढाई तीन घंटे हो गए नहीं तो इस पता लग गया था हाँ जी हाँ जी पहले ही मुझे पता लग गया था मैंने ना टेस्ट चेक भी किया था फुल करंट आया हुआ था उसके बावजूद भी लिया मैंने तो देखो अपना फर्ज पूरा किया मैंने तो कॉल कर दी थी अब उनको देखना चाहिए जो भी है ਮੇਰੀ ਸ਼ੋ ਹੈ ਰਾਜ ਬੁੱਕ ਬੈਂਡਿੰਗ ਹੈ ਜੀ ਬੁੱਕਸ ਬੁੱਕ ਬੈਂਡਿੰਗ ਹੈ ਮਤਲਬ ਬੁੱਕਸ ਬੈਂਡਿੰਗ ਦੀ ਹੈ ਕਿਤਾਬਾਂ ਦੀ ਕੋਨ ਹੈ ਜੀ ਅੱਛਾ ਤੁਹਾਡੇ ਬੱਚੇ ਆ ਹੋਰ ਲੋਕ ਆਉਂਦੇ ਜਾਂਦੇ ਰਹਿੰਦੇ ਆ ਹਾਂਜੀ ਹਾਂਜੀ ਜੀ ਸਰ ਕਹਣੇ ਦਾ ਕੰਮ ਵੀ ਹੈ ਨਾ ਦਾ